Punjab police ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਤੇ ਹੁਣ ਇੱਕ ਪੁਲਿਸ ਦੀ ਵੱਡੀ ਅਣਗਹਿਲੀ ਕਿਹਾ ਜਾ ਸਕਦਾ ਹੈ ਕਿ ਸਾਹਮਣੇ ਆਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇੱਕ ਘਰ ਖੜੀ ਗੱਡੀ ਦਾ ਹੀ ਚਲਾਨ ਕੱਟ ਦਿੱਤਾ ਗਿਆ, ਉਹ ਵੀ ਹੈਲਮਟ ਨਾ ਪਾਉਣ ਦਾ। ਹਾਲਾਂਕਿ ਸ਼ਖਸ ਦਾ ਕਹਿਣਾ ਹੈ ਕਿ ਜਿਸ ਸਮੇਂ ਇਹ ਚਲਾਨ ਹੋਇਆ ਤਾਂ ਉਸ ਦੀ ਗੱਡੀ ਘਰੇ ਖੜੀ ਸੀ ਅਤੇ ਚਲਾਨ ਵੀ ਹੋਇਆ ਹੈਲਮਟ ਦਾ, ਜਿਸ ਤੋਂ ਬਾਅਦ ਉਸਨੇ ਤੁਰੰਤ ਜਾ ਕੇ ਟ੍ਰੈਫਿਕ ਦਫ਼ਤਰ ਇਸ ਨੂੰ ਪੁੱਛਿਆ ਅਤੇ ਉਹਨਾਂ ਨੇ ਕਿਹਾ ਕਿ ਇਹ ਮਿਸਟੇਕ ਹੈ ਜਿਸ ਨੂੰ ਜਲਦ ਹੀ ਦਰੁਸਤ ਕਰ ਦਿੱਤਾ ਜਾਵੇਗਾ। ਪਰੰਤੂ ਉਸ ਦਾ ਕਹਿਣਾ ਹੈ ਕਿ ਕਰੀਬ ਇੱਕ ਹਫ਼ਤਾ ਬੀਤ ਜਾਣ ਤੋਂ ਬਾਅਦ ਵੀ ਉਹ ਕਈ ਵਾਰ ਗੇੜੇ ਮਾਰ ਚੁੱਕਾ ਹੈ, ਪਰੰਤੂ ਹਾਲੇ ਤੱਕ ਇਹ ਚਲਾਨ ਜੋ ਹੈ ਉਹ ਨਹੀਂ ਦਰੁਸਤ ਕੀਤਾ ਗਿਆ। ਦੱਸ ਦਈਏ ਕਿ ਮਾਮਲਾ Ludhiana ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਅਜਿਹਾ ਇਹ ਮਾਮਲਾ ਦੱਸਿਆ ਜਾ ਰਿਹਾ ਜਿੱਥੇ ਘਰ ਖੜੀ ਗੱਡੀ ਦਾ ਹੈਲਮਟ ਦਾ ਚਲਾਨ ਕੱਟਿਆ ਗਿਆ। ਦੱਸ ਦਈਏ ਕਿ ਵਿਅਕਤੀ ਆਪਣੀ ਡਿਊਟੀ ਤੇ ਤੈਨਾਤ ਸੀ ਅਤੇ ਉਸ ਦੀ ਗੱਡੀ ਘਰ ਖੜੀ ਸੀ, ਪਰ ਜਦੋਂ ਉਸ ਨੂੰ ਮੈਸੇਜ ਮਿਲਿਆ ਕਿ ਉਹਨਾਂ ਦੀ ਗੱਡੀ ਦਾ ਚਲਾਨ ਹੋਇਆ ਤਾਂ ਉਹਨਾਂ ਨੇ ਦੇਖਿਆ ਕਿ ਇਹ ਚਲਾਨ ਹੈਲਮਟ ਦਾ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਟ੍ਰੈਫਿਕ ਪੁਲਿਸ ਦੀ ਅਣਗਹਿਲੀ ਕਾਰਨ ਇਹ ਚਲਾਨ ਕੱਟਿਆ ਗਿਆ ਹੈ, ਜਿਸ ਬਾਬਤ ਉਹਨਾਂ ਨੇ ਦਫ਼ਤਰ ਦੇ ਵਿੱਚ ਚੱਕਰ ਲਗਾਏ ਅਤੇ ਅਧਿਕਾਰੀਆਂ ਨੇ ਇਸ ਨੂੰ ਦਰੁਸਤ ਕਰਨ ਦੀ ਗੱਲ ਕਹਿ ਕੇ ਟਾਲ ਦਿੱਤਾ। ਉਹਨਾਂ ਨੇ ਕਿਹਾ ਕਿ ਹਾਲੇ ਤੱਕ ਉਹਨਾਂ ਦੇ ਇਸ ਮਾਮਲੇ ਦਾ ਹੱਲ ਨਹੀਂ ਹੋਇਆ। ਹਾਲਾਂਕਿ ਉਹਨਾਂ ਨੇ ਇਸ ਗੱਡੀ ਦੀ CCTV video ਵੀ ਜਨਤਕ ਕੀਤੀ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਗੱਡੀ ਘਰ ਦੇ ਬਾਹਰ ਖੜੀ ਹੈ ਅਤੇ ਇਸੇ ਗੱਡੀ ਦਾ ਘਰੇ ਖੜੀ ਹੋਣ ਦਾ ਹੀ ਚਲਾਨ ਕੱਟ ਦਿੱਤਾ ਗਿਆ ਹੈ। ਹੈਰਾਨੀ ਦੀ ਗੱਲ ਤਾਂ ਇਹ ਵੀ ਹੈ ਕਿ ਗੱਡੀ ਵਿੱਚ ਕੋਈ ਵੀ ਵਿਅਕਤੀ ਮੌਜੂਦ ਨਹੀਂ ਸੀ, ਪਰ ਬਾਵਜੂਦ ਇਸ ਦੇ ਹੈਲਮਟ ਦਾ ਚਲਾਨ ਕੱਟਿਆ ਗਿਆ। ਉਧਰ ਪੀੜਤ ਵਿਅਕਤੀ ਹਰਜਿੰਦਰ ਸਿੰਘ ਨੇ ਦੱਸਿਆ ਕਿ 16 ਤਰੀਕ ਨੂੰ ਉਸ ਦੀ ਗੱਡੀ ਘਰੇ ਖੜੀ ਸੀ, ਜਿਸ ਦਾ ਕਿ ਚਲਾਨ ਕੱਟ ਦਿੱਤਾ ਗਿਆ।
16 ਤਰੀਕ ਨੂੰ ਮੈਂ ਇੱਥੇ ਡਿਊਟੀ ਤੇ ਹਾਜ਼ਰ ਸੀ। ਗੱਡੀ ਮੇਰੀ ਘਰ ਵਿੱਚ ਖੜੀ ਹੋਈ ਸੀ। ਘਰੇ ਖੜੀ ਹੋਈ ਗੱਡੀ ਦਾ 1000 ਰੁਪਏ ਦਾ ਹੈਲਮਟ ਨਾ ਪਹਿਨਣ ਦਾ ਚਲਾਨ ਕੱਟ ਦਿੱਤਾ ਗਿਆ ਜੀ।
ਅੱਛਾ, ਕੀ car ਹੈ ਤੁਹਾਡੀ ਕੀ?
car ਆ ਜੀ ਸਰ।
ਅੱਛਾ।
car ਆ, ਪਰ ਜਿਹੜਾ ਚਲਾਨ ਕੱਟਿਆ ਗਿਆ, ਚਲਾਨ ਹੈਲਮਟ ਨਾ ਪਹਿਨਣ ਦਾ ਕੱਟਿਆ ਗਿਆ ਜੀ।
ਅੱਛਾ।
ਹਾਂਜੀ।
ਤੇ ਕਿਹਦੀ ਕਸੂਰ ਹੈ ਜੀ ਇਹ?
ਸਰ, ਇਹ ਪੁਲਿਸ ਅਫਸਰ ਦੀ ਮਿਸਟੇਕ ਹੈ ਜੀ। ਇਸ ਸੰਬੰਧੀ ਮੈਂ ਟ੍ਰੈਫਿਕ ਦਫ਼ਤਰ ਮਿਲਿਆ ਸੀ।
ਹਾਂ।
ਉਹਨਾਂ ਨੇ ਕਿਹਾ ਕਿ ਇਹ ਟਾਈਪਿੰਗ ਮਿਸਟੇਕ ਹੈ, ਅਸੀਂ ਕਲੀਅਰ ਕਰ ਦਿਆਂਗੇ ਇਸੇ ਹਫਤੇ, ਪਰ ਅੱਜ ਦੂਸਰਾ ਹਫਤਾ ਬੀਤ ਗਿਆ ਜੀ, ਹਜੇ ਤੱਕ ਮੇਰਾ ਚਲਾਨ ਗੱਡੀ ਦਾ ਉਸ ਤਰ੍ਹਾਂ ਬੋਲ ਰਿਹਾ।
ਅੱਛਾ, ਤੁਹਾਡੀ ਕੀ ਮੰਗ ਆ?
ਸਰ, ਇਹੀ ਵੀ ਮੇਰਾ ਜਿਹੜਾ ਡਿਸਪੋਜ਼ ਆਫ ਹੋਣਾ ਚਾਹੀਦਾ ਚਲਾਨ।
ਹਾਂ।
ਘਰੇ ਖੜੀ ਗੱਡੀ ਦਾ ਚਲਾਨ ਕੱਟਿਆ ਗਿਆ, ਉਹਦੇ ਲਈ ਮੈਂ ਦੋਸ਼ੀ ਨਹੀਂ ਹੈਗਾ, ਉਹਦਾ ਡਿਸਪੋਜ਼ ਹੋਣਾ ਚਾਹੀਦਾ।
ਸੀਸੀਟੀਵੀ ਸੀਸੀਟੀਵੀ ਹੈ ਤੁਹਾਡੇ ਕੋਲ?
CCTV ਹੈ ਸਰ, ਮੇਰਾ ਘਰੇ ਲੱਗਿਆ ਹੋਇਆ, ਉਹਦੀ ਰਿਕਾਰਡਿੰਗ ਹੈ।
ਅੱਛਾ।
ਘਰੇ ਖੜੀ ਹੋਈ ਗੱਡੀ।
ਤੇ ਚਲਾਨ ਹੈਲਮਟ ਦਾ ਕੱਟਿਆ ਗਿਆ?
ਚਲਾਨ ਹੈਲਮਟ ਦਾ ਕੱਟਿਆ ਜੀ, ਕੱਟਿਆ ਗੱਡੀ ਦਾ ਜੀ। ਗੱਡੀ ਘਰੇ ਖੜੀ ਹੋਈ ਹੈ ਜੀ, ਕੈਮਰੇ ਦੀ ਰਿਕਾਰਡਿੰਗ ਮੇਰੇ ਕੋਲੇ ਹੈ।
ਪੁਲਿਸ ਪ੍ਰਸ਼ਾਸਨ ਕੀ ਕਹਿ ਰਿਹਾ?
ਸਰ, ਉਹਨਾਂ ਨੇ ਤਾਂ ਇਹੀ ਕਿਹਾ ਵੀ ਟਾਈਪਿੰਗ ਮਿਸਟੇਕ ਹੋਈ ਆ,